ਚਲੋ, ਪੱਤੀ ਪਾ ਦਿਓ ਵਿੱਚ ਹੁਣ। ਹਾਂਜੀ, ਅਦਰਕ ਕੁੱਟੋ ਫੜ ਕੇ ਹੁਣ ਸਾਰਾ ਹੀ।
ਅਦਰਕ ਕਿੱਥੇ?
ਇਹ ਤੁਸੀਂ ਲੱਭੋ, ਇਹ ਵੀ ਮੈਂ ਦੱਸਾਂ ਅਦਰਕ ਕਿੱਥੇ। ਆ ਲੈ, ਇਹਨੂੰ ਧੋ ਲਾ ਪਹਿਲਾਂ।
ਇਹ 'ਚ।
ਇਹ ਕੀ ਬਣਾਇਆ?
ਗੁਬਾਰੇ ਵਿੱਚ ਪਾਣੀ ਭਰ ਕੇ ਉਹਨੂੰ ਫਰਿੱਜ 'ਚ ਲਾ ਕੇ ਬਣ ਗਿਆ ਸਨੋਬੋਰਡ।
ਮਨੂ, ਥੋੜਾ ਇੱਥੇ ਨਾ ਸੁੱਟ ਦੇਈਂ ਕਿਤੇ ਸਾਰੀ।
ਥੱਲੇ ਵੇਖੋ, ਇੰਨਾ ਜ਼ਿਆਦਾ ਪਾਣੀ ਭਰਿਆ ਗਿਆ।
ਬਾਹਰ ਲੈ ਜਾ।
ਕੋਈ ਦੇ ਦੋ।
ਕੀ ਦੇਣਾ?
ਜਿੱਥੇ ਮੈਂ ਰੱਖ ਸਕਾਂ।
ਇਹਨੂੰ ਥੱਲੇ ਰੱਖ ਲੈ, ਇਹਨੂੰ ਕੀ ਰੱਖਣਾ? ਆ ਵੇਖ ਲੋ, ਇੰਨਾ ਬਰਫ਼ ਬਣਾਈ ਫਿਰਦਾ ਜੇ। ਪਾ।
ਮੰਮਾ, ਕਿੰਨੇ ਪਾਣੇ?
ਖਲੋ, ਦੁੱਧ ਪਾ ਲਈਏ ਪਹਿਲਾਂ। ਦੁੱਧ ਮੈਂ ਪਾ ਦਿੰਦੀ ਨਾ, ਗਰਮ ਹੈ ਦੁੱਧ।
ਕਿੰਨੇ ਪਾਣੇ?
5 ਚਮਚ ਪਾ ਦੇ, ਪੰਜ।
ਕਿੰਨੇ?
ਭਰ ਭਰ ਕੇ। ਵਿੱਚ ਪਾ ਲਾ ਨਾ ਢੱਕਣ ਚ, ਇੱਕ ਯਾਰ, ਚਾਰ ਹੋਰ ਪਾ ਲਾ ਇਹ 'ਚ ਗਿਣ ਕੇ ਹੁਣ। ਧਿਆਨ। ਚਲ। ਆਹ ਨਮਕੀਨ ਜਿਹੜਾ ਨਾ ਪਾ ਦੇ ਜਿੱਤ ਪਿਆਲੀਆਂ। ਦੋਵਾਂ 'ਚ ਇਕੁਅਲ ਪਾ ਦੇ ਗਿਣ ਕੇ ਚਮਚਿਆਂ ਨਾਲ। ਥੋੜ੍ਹਾ ਜਿਹਾ ਮੈਂ ਲਾਗੇ ਕਰਦਾ ਪਿਆਲੇ। ਇੱਕ ਇੱਧਰ, ਇੱਕ ਇੱਧਰ। ਚਲ। ਆਹ, ਮੈਨੂੰ ਅੱਧਾ ਦਿੱਤਾ ਤੇ ਜੋ ਤੂੰ ਪਰੇ। ਚੱਲ, ਆ ਲੈ ਜਾ, ਚਾਹ ਲੈ ਜਾ। ਇਹ ਤੁਹਾਡੇ ਦੋਵਾਂ ਦਾ ਵਾ ਖਾਣ ਪੀਣ ਦਾ ਸਮਾਨ, ਤੇ ਮੈਂ ਚਾਹ ਠੰਡੀ ਕਰਕੇ ਦਿੰਦੀ, ਠੀਕ ਆ? ਪਰਲੇ ਮੰਜੇ ਤੇ ਪੈ ਜਿਓ ਤੁਸੀਂ। ਲੈ।
ਛੱਤਰੀ ਕਤਰੀ
ਜੋਤੀ। ਆ ਗਿਆ। ਮੀਂਹ ਅਜੇ ਵੀ ਪੈਣ ਡਿਆ, ਵੇਖ ਲਓ, ਹੈ ਦੱਸ ਹੈ, ਰੱਬ ਦੇ ਰੰਗ ਵੇਖੋ ਭੈਣ ਜੀ ਦੇ। ਜਦੋਂ ਤੂੰ ਨਾ ਜਾਈਂ ਬਾਰਿਸ਼ ਚ ਪੁੱਤ, ਉਹਦੇ ਕੋਲ ਤੇ ਛਤਰੀ ਆ। ਮੇਰੇ ਪਾਪਾ ਨੇ ਦੋਵਾਂ ਜਣਿਆਂ ਨੇ, ਅਸੀਂ ਖੇਡਣ ਡਏ ਸੀ। ਚਲ ਆ ਜਾਓ ਅੰਦਰ ਜੋਤ, ਨਾ ਭਿੱਜੋ ਨਾ ਮੀਂਹ ਚ। ਆ ਜੀ ਦੇ ਵੇਖ ਲਓ, ਉੱਧਰ ਗਿਆ ਐ ਮਾਂ, ਆ ਜਾ ਇੱਧਰ।